ਅੱਜ ਆਪਾਂ ਨੂੰ ਟਰਿਪ ਮਿਲਿਆ ਵਾ, ਆਪਣੀ ਕੰਪਨੀ 'ਚੋਂ ਲੱਦਣ ਡਿਆ ਮੈਂ ਟਰਿਪ। ਲੱਕੜਾਂ ਡਏ ਲੱਦਣ ਗੱਡੀ 'ਚ, ਉਹ ਡਏ ਬੰਦੇ ਲੱਦਣ ਲੱਕੜਾਂ। ਇਹ ਮਸੈਦ ਆਪਾਂ ਖਾਲੀ ਕਰਕੇ ਆਉਣਾ ਵਾ ਤੇ ਆਪਣੀ ਕੰਪਨੀ ਕਤਰ ਟਰੈਕਟਰ ਇੱਥੋਂ ਲੋਡ ਕਰਨ ਡਏ ਆ। ਬਾਕੀ ਤੁਹਾਨੂੰ ਮਸੈਦ ਏਰੀਆ ਵਿਖਾਵਾਂਗੇ ਜਿੱਥੇ ਖਾਲੀ ਕਰਨੀ ਹੈ। ਲੋਡ ਹੋ ਗਈ ਆਪਣੀ ਗੱਡੀ ਤੇ ਤਰਪਾਲ ਲਈ ਆਪਾਂ ਪਾ। ਹੁਣ ਆਪਾਂ ਜਾਵਾਂਗੇ ਹੋਮ ਸਾਈਡ ਖਾਲੀ ਕਰਨ।